ਅੱਜ ਸਾਰੇ ਹੀ ਇਲਾਕਾ ਨਿਵਾਸੀਆਂ ਨੂੰ, ਖਾਸ ਤੌਰ ਤੇ ਸਾਡੇ ਨਗਰ ਨੂੰ ਮਾਘੀ ਅਤੇ ਲੋਹੜੀ ਦੀਆਂ ਲੱਖ ਲੱਖ ਵਧਾਈਆਂ। ਚਾਲੀ ਮੁਕਤਿਆਂ ਦੀ ਧਰਤੀ ਹੈ ਤੇ ਉਸ ਤੇ ਸਾਰੀ ਸਾਧ ਸੰਗਤ ਨੂੰ ਮਹਾਵੀਰ ਗਊਸ਼ਾਲਾ ਦੇ ਸਮੂਹ ਸੇਵਾਦਾਰਾਂ ਵੱਲੋਂ ਲੱਖ ਲੱਖ ਵਧਾਈਆਂ ਦਿੰਦੇ ਆ। ਉੱਥੇ ਹੀ ਬੇਨਤੀ ਕਰਦੇ ਆ, ਕਿਉਂਕਿ ਆਪ ਸੰਗਤਾਂ ਨੂੰ ਸੱਦਾ ਪੱਤਰ ਹੈ ਵੀ ਜਿਹੜਾ ਸਤਾਰਾਂ ਜਨਵਰੀ ਨੂੰ ਵਿਸ਼ਾਲ ਨਗਰ ਕੀਰਤਨ ਹੈ, ਆਪ ਜੀ ਦੀ ਮਹਾਵੀਰ ਗਊਸ਼ਾਲਾ ਚੋਂ ਰਵਾਨਾ ਹੋਣਾ ਤੇ ਉੱਨੀ ਤਰੀਕ ਨੂੰ ਸਮਾਪਤੀ ਸਮਾਰੋਹ ਛੱਬੀਵੀਂ ਕੋਤਰੀ ਦਾ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਤਿੰਨ ਸੌ ਇਕਵੰਜਾ ਅਖੰਡ ਪਾਠ ਸਾਹਿਬ ਦੇ ਭੋਗ ਪੈਣੇ। ਉਸ ਅਕਾਲ ਪੁਰਖ ਮਹਾਰਾਜ ਜੀ ਦੀ ਕਿਰਪਾ ਦੇ ਨਾਲ ਤੇ ਆਪ ਸੰਗਤਾਂ ਦੇ ਸਹਿਯੋਗ ਦੇ ਨਾਲ ਤੇ ਮਹਾਪੁਰਸ਼ਾਂ ਦੇ ਭਜਨ ਬੰਦਗੀ ਦੇ ਪ੍ਰਤਾਪ ਸਦਕਾ ਜੋ ਮੇਲੇ ਲੱਗਣੇ, ਇਹ ਸਭ ਆਪ ਸੰਗਤਾਂ ਨੂੰ ਸੱਦਾ ਪੱਤਰ ਹੈ। ਇਸ ਮਾਧਿਅਮ ਰਾਹੀਂ ਆਪ ਸੰਗਤਾਂ ਇਹ ਸੱਦਾ ਪੱਤਰ ਪ੍ਰਵਾਨ ਕਰਨਾ, ਕਿਉਂਕਿ ਸੰਭਵ ਨਹੀਂ ਕੋਈ ਚਿੱਠੀ ਪੱਤਰ ਕਈ ਵਾਰੀ ਪਹੁੰਚੇ ਨਾ ਪਹੁੰਚੇ, ਅਖਬਾਰ 'ਚ ਜਾਵੇ ਨਾ ਜਾਵੇ। ਤੁਸੀਂ ਇਹ ਸੱਦਾ ਪੱਤਰ ਪ੍ਰਵਾਨ ਕਰਨਾ, ਸਭ ਨੇ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ, ਕਿਉਂਕਿ ਇਹ ਸਰਬੱਤ ਦੇ ਭਲੇ ਵਾਸਤੇ ਮਹਾਯੱਗ ਹੈ। ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਇਹ ਕਾਰਜ ਹੋ ਰਿਹਾ ਤੇ ਇਹੀ ਬੇਨਤੀ ਕਰਦੇ ਹਾਂ ਵੀ ਤੁਸੀਂ ਸਭ ਨੇ ਆਪਣੇ ਜੀਵਨ ਦੇ ਦੋ ਦਿਨ ਪਰਮਾਰਥ ਦੇ ਕਾਰਜਾਂ 'ਚ ਲਾਉਣਾ ਤੇ ਪੁੰਨ ਦੇ ਭਾਗੀ ਬਣਨਾ।